ਸਾਡੇ ਪੰਜਾਬ ਦੇ ਵਿੱਚ ਇਸ ਵਾਰ ਮੀਂਹ ਨੇ ਬਹੁਤ ਹੀ ਜ਼ਿਆਦਾ ਤਬਾਹੀ ਮਚਾਈ ਹੋਈ ਹੈ। ਸਾਡਾ ਪੰਜਾਬ ਪੂਰੀ ਤਰ੍ਹਾਂ ਪਾਣੀ ਪਾਣੀ ਹੋ ਚੁੱਕਿਆ ਜਾਂ ਫਿਰ ਕੁਝ ਜ਼ਿਲ੍ਹੇ ਅਜਿਹੇ ਹੈ ਜੋ ਹੋਣ ਦੇ ਕੰਢੇ ਉੱਤੇ ਜਾ ਪਹੁੰਚੇ ਹੈ। ਕੁਝ ਜ਼ਿਲ੍ਹਿਆਂ ਦੇ ਵਿੱਚ ਬਹੁਤ ਹੀ ਜ਼ਿਆਦਾ ਪਾਣੀ ਵੜਨ ਵਾਲਾ, ਜਿਸ ਕਰਕੇ ਸਾਡੇ ਪੰਜਾਬ ਨੂੰ ਹੁਣ ਡੁੱਬਣ ਤੋਂ ਬਚਾਉਣ ਵਾਲਾ ਪਰਮਾਤਮਾ ਹੀ ਹੈ, ਕਿਉਂਕਿ ਸਾਡੇ ਪੰਜਾਬ ਦੇ ਵਿੱਚ ਦਰਿਆਵਾਂ ਦੇ ਬੰਨ੍ਹ ਟੁੱਟ ਰਹੇ ਹੈ, ਖੇਤਾਂ ਦੇ ਵਿੱਚ ਪਾਣੀ ਪਾਣੀ ਹੋ ਗਿਆ, ਘਰਾਂ ਦੇ ਵਿੱਚ ਪਾਣੀ ਪਾਣੀ ਹੋ ਗਿਆ, ਪਿੰਡਾਂ ਦੇ ਪਿੰਡਾਂ ਵਿੱਚ ਪਾਣੀ ਪਾਣੀ ਹੋ ਗਿਆ। ਕਿਸ਼ਤੀਆਂ ਦੇ ਵਿੱਚ ਲੋਕ ਜਾਣ ਲਈ ਮਜਬੂਰ ਹੈ, ਪਸ਼ੂਆਂ ਨੂੰ ਚਾਰਾ ਪਹੁੰਚਾਇਆ ਜਾ ਰਿਹਾ, ਲੋਕਾਂ ਦੇ ਲਈ ਰਹਿਣ ਦੇ ਲਈ ਲੋਕਾਂ ਦੇ ਕੋਲ ਕੱਪੜੇ ਪਹੁੰਚਾਏ ਜਾ ਰਹੇ ਹੈ, ਰਾਸ਼ਨ ਦਾ ਸਮਾਨ ਪਹੁੰਚਾਇਆ ਜਾ ਰਿਹਾ ਤੇ ਹੋਰ ਲੋੜਵੰਦ ਸਮਾਨ ਵੀ ਕਿਸ਼ਤੀਆਂ ਦੇ ਰਾਹੀਂ ਲੋਕਾਂ ਦੇ ਕੋਲ ਪਹੁੰਚਾਇਆ ਜਾ ਰਿਹਾ। ਇੱਧਰ ਬਿਆਸ ਸਤਲੁਜ ਬਿਲਕੁਲ ਤਬਾਹੀ ਦੇ ਕੰਢੇ ਉੱਤੇ ਪਹੁੰਚੇ ਹੋਏ ਹੈ, ਜਿਸ ਕਰਕੇ ਉੱਥੇ ਵਸਦੇ ਲੋਕਾਂ ਦੀ ਨੀਂਦ ਵੀ ਰਾਤਾਂ ਦੀ ਉੱਡੀ ਹੋਈ ਹੈ। ਜੇਕਰ ਉਹ ਰਾਤ ਨੂੰ ਸੌਂਦੇ ਹੈ ਤਾਂ ਪਰਿਵਾਰ ਦਾ ਇੱਕ ਮੈਂਬਰ ਰਾਤ ਨੂੰ ਜਾਗ ਕੇ ਪਹਿਰਾ ਦਿੰਦਾ ਕਿ ਕਿਤੇ ਅਸੀਂ ਰਾਤ ਨੂੰ ਸੁੱਤੇ ਪਏ ਨਾ ਰਹਿ ਜਾਈਏ, ਕਿਉਂਕਿ ਉਹਨਾਂ ਦੇ ਪਿੰਡਾਂ ਦੇ ਵਿੱਚ ਕਦੇ ਵੀ ਪਾਣੀ ਵੜ ਸਕਦਾ ਤੇ ਆਪਣੀ ਤਬਾਹੀ ਮਚਾ ਸਕਦਾ, ਜਿਸ ਕਰਕੇ ਉਹਨਾਂ ਦੀ ਵਿਚਾਰਿਆਂ ਦੀ ਭਾਈ ਰਾਤ ਦੀ ਨੀਂਦ ਵੀ ਉੱਡੀ ਪਈ ਹੈ। ਤੇ ਸੰਡ ਖੇਤਰ ਦੇ ਵਿੱਚ ਕਈ ਪਿੰਡ ਪਾਣੀ ਪਾਣੀ ਹੋ ਗਏ, ਘਰਾਂ ਦੇ ਵਿੱਚ ਪਾਣੀ ਵੜ ਗਿਆ ਤੇ ਖੇਤਾਂ ਦੇ ਵਿੱਚ ਪਾਣੀ ਵੜ ਗਿਆ, ਜਿਸ ਕਰਕੇ ਫਸਲਾਂ ਤਾਂ ਪੂਰੀ ਤਰ੍ਹਾਂ ਤਬਾਹ ਹੋ ਗਈਆਂ। ਤੇ ਹੁਣ ਦੂਜੇ ਪਾਸੇ ਜੇਕਰ ਧੁੱਸੀ ਬੰਨ੍ਹ ਟੁੱਟ ਜਾਂਦਾ ਤਾਂ ਸਾਡੇ ਪੰਜਾਬ ਦੇ ਪੰਜ ਸੱਤ ਜ਼ਿਲ੍ਹੇ ਅਜਿਹੇ ਹੈ ਪੂਰੀ ਤਰ੍ਹਾਂ ਹੜ੍ਹ ਕੇ ਤਬਾਹ ਹੋ ਜਾਣਗੇ ਤੇ ਹਜ਼ਾਰਾਂ ਜਾਨਾਂ ਜਾ ਸਕਦੀਆਂ, ਹਜ਼ਾਰਾਂ ਦੀ ਗਿਣਤੀ ਦੇ ਵਿੱਚ ਘਰ ਬੇਘਰ ਹੋ ਸਕਦੇ ਹੈ। ਇਸ ਕਰਕੇ ਉੱਥੇ ਦੇ ਲੋਕ ਆਪਣੇ ਪਸ਼ੂ ਪੰਛੀ ਲੈ ਕੇ ਤੇ ਆਪਣੇ ਬੱਚਿਆਂ ਨੂੰ ਲੈ ਕੇ, ਬਜ਼ੁਰਗਾਂ ਨੂੰ ਲੈ ਕੇ ਆਪਣੀ ਰਿਸ਼ਤੇਦਾਰੀਆਂ ਦੇ ਵਿੱਚ ਜਾ ਰਹੇ ਹੈ ਜਾਂ ਫਿਰ ਸੁਰੱਖਿਅਤ ਥਾਵਾਂ ਦੇ ਉੱਤੇ ਜਾ ਰਹੇ ਹੈ। ਭਾਈ ਡਰ ਵੀ ਸੱਚ ਹੈ ਕਿ ਟਾਈਮ ਦਾ ਕਿਹੜਾ ਪਤਾ ਲੱਗਦਾ। ਜੇਕਰ ਉੱਥੇ ਅਜਿਹਾ ਮਾਹੌਲ ਹੈ ਕਿ ਰਾਤ ਨੂੰ ਵੀ ਉਹਨਾਂ ਨੂੰ ਇੱਕ ਬੰਦੇ ਨੂੰ ਜਾਗ ਕੇ ਪਹਿਰਾ ਦੇਣਾ ਪੈ ਰਿਹਾ, ਤਾਂ ਉਹਨਾਂ ਨੂੰ ਸੁਚੇਤ ਤਾਂ ਰਹਿਣਾ ਚਾਹੀਦਾ, ਆਪਣੇ ਘਰਾਂ ਨੂੰ ਛੱਡਣਾ ਚਾਹੀਦਾ। ਤੇ ਕਿਉਂਕਿ ਜਿਹੜਾ ਘਰ ਹੈ ਉਹ ਤਾਂ ਦੁਬਾਰੇ ਵੀ ਬਣ ਜੂਗਾ, ਨਾ ਬੱਚੇ ਦੁਬਾਰੇ ਮਿਲਣੇ, ਨਾ ਜ਼ਿੰਦਗੀ ਦੁਬਾਰੇ ਮਿਲਣੀ, ਬਾਕੀ ਸਭ ਸਮਾਨ ਵੀ ਦੁਬਾਰੇ ਬਣ ਜਾਵੇਗਾ ਤੇ ਘਰ ਵੀ ਦੁਬਾਰੇ ਬਣ ਜਾਵੇਗਾ, ਪਰ ਪਰਿਵਾਰ ਦੁਬਾਰੇ ਨਹੀਂ ਮਿਲਦਾ। ਇਸ ਲਈ ਉਹਨਾਂ ਨੂੰ ਸੁਰੱਖਿਅਤ ਥਾਵਾਂ ਤੇ ਜਾਣਾ ਤਾਂ ਜ਼ਰੂਰ ਚਾਹੀਦਾ। ਦੂਜੇ ਪਾਸੇ ਪੌਂਗ ਡੈਮ ਦੇ ਵਾਰ-ਵਾਰ ਗੇਟ ਖੋਲ੍ਹਣੇ ਪੈ ਰਹੇ ਹੈ, ਕਿਉਂਕਿ ਹਿਮਾਚਲ ਦੇ ਵਿੱਚ, ਸ਼ਿਮਲਾ ਦੇ ਵਿੱਚ ਬੱਦਲ ਫਟ ਰਹੇ ਹੈ, ਜਿਸ ਜਿਸ ਕਰਕੇ ਪਾਣੀ ਦਾ ਕਿਧਰੇ ਨੂੰ ਜਾਣ ਦਾ ਲੇਵਲ ਨਹੀਂ ਬਣਦਾ, ਸਿੱਧਾ ਸਾਡੇ ਪੰਜਾਬ ਦੇ ਵਿੱਚ ਪਾਣੀ ਵੜ ਜਾਂਦਾ ਤੇ ਜਿਸ ਕਰਕੇ ਸਾਡੇ ਡੈਮਾਂ ਦੇ ਗੇਟ ਖੋਲ੍ਹਣੇ ਪੈ ਰਹੇ ਹੈ ਤੇ ਦਰਿਆਵਾਂ ਦਾ ਪਾਣੀ ਬੰਨ੍ਹ ਤੋੜ ਕੇ ਸਾਡੇ ਘਰਾਂ ਦੇ ਵਿੱਚ, ਖੇਤਾਂ ਦੇ ਵਿੱਚ ਵੜ ਚੁੱਕਿਆ।
ਜਾਂ ਫਿਰ ਕਈ ਥਾਵਾਂ ਤੇ ਵੜਨ ਵਾਲਾ, ਜਿਸ ਕਰਕੇ ਸਾਡੇ ਪੰਜਾਬ ਦੇ ਲੋਕ ਸਰੇਆਮ ਡੁੱਬਦੇ ਨਜ਼ਰ ਆ ਰਹੇ ਹੈ ਤੇ ਮਰਦੇ ਨਜ਼ਰ ਆ ਰਹੇ ਹੈ, ਤਬਾਹ ਹੁੰਦੇ ਘਰ ਦੇ ਘਰ ਨਜ਼ਰ ਆ ਰਹੇ ਹੈ। ਨਵੀਆਂ ਨਵੀਆਂ ਬਿਮਾਰੀਆਂ ਜਿਸ ਕਰਕੇ ਸਾਡੇ ਪੰਜਾਬ ਦੇ ਵਿੱਚ ਫੈਲ ਸਕਦੀਆਂ, ਪਰ ਸਰਕਾਰ ਦੇ ਵੱਲੋਂ ਪੂਰੀ ਤਰ੍ਹਾਂ ਸੁਰੱਖਿਅਤ ਇੰਤਜ਼ਾਮ ਵੀ ਕੀਤੇ ਗਏ ਹੈ। ਪੰਜਾਬ ਦੇ ਹਸਪੀਟਲ ਹੈ, ਉਹਨਾਂ ਨੂੰ ਪੂਰੀ ਤਰ੍ਹਾਂ ਅਲਰਟ ਉੱਤੇ ਰੱਖਿਆ ਗਿਆ ਤਾਂ ਜੋ ਕਦੇ ਵੀ ਅਜਿਹੀ ਸਮੱਸਿਆ ਆਂਦੀ, ਰੱਬ ਨਾ ਕਰੇ, ਪਹਿਲੀ ਗੱਲ ਤਾਂ ਆਵੇ ਨਾ, ਜੇਕਰ ਆਂਦੀ ਹੈ ਤਾਂ ਸਰਕਾਰ ਉਹਨਾਂ ਨੂੰ ਪੂਰੀ ਤਰ੍ਹਾਂ ਸੁਰੱਖਿਅਤ ਰੱਖ ਸਕੇ ਤੇ ਲੋਕਾਂ ਨੂੰ ਕਿਸੇ ਵੀ ਦਿੱਕਤ ਦਾ ਸਾਹਮਣਾ ਨਾ ਕਰਨਾ ਪਵੇ। ਵੈਸੇ ਤਾਂ ਇਹ ਸਰਕਾਰ ਦਾ ਫਰਜ਼ ਹੈ, ਪਰ ਸਰਕਾਰ ਇਸ ਗੱਲ ਵਾਸਤੇ ਨਿਪਟਣ ਵਾਸਤੇ ਹੜ੍ਹਾਂ ਦੇ ਨਾਲ ਪੂਰੀ ਤਰ੍ਹਾਂ ਤਿਆਰ ਹੈ। ਪਰ ਸਾਡੇ ਪੰਜਾਬ ਦੇ ਕੁਝ ਕੁ ਲੋਕਾਂ ਦਾ, ਸਾਰਿਆਂ ਦਾ ਨਹੀਂ ਮੈਂ ਕਹਿੰਦਾ, ਕੁਝ ਕੁ ਲੋਕਾਂ ਦਾ ਇੰਨਾ ਬੁਰਾ ਹਾਲ ਹੈ ਕਿ ਉਹ ਕਦੇ ਵੀ ਕਿਸੇ ਗੱਲ ਨੂੰ ਬਿਨਾਂ ਦੇਖੇ ਸੱਚੀ ਨਹੀਂ ਮੰਨਦੇ। ਜੇ ਤੁਹਾਨੂੰ ਲੱਗਦਾ ਵੀ ਇਹ ਵੀ ਕਿੰਨੀ ਕੁ ਵੱਡੀ ਗੱਲ ਹੈ ਵੀ ਉੱਥੇ ਹੜ੍ਹ ਆਉਣ ਵਾਲਾ, ਤਾਂ ਤੁਸੀਂ ਆਪਣਾ ਮੋਟਰਸਾਈਕਲ ਚੱਕੋ, ਆਪਣੀ ਗੱਡੀ ਚੱਕੋ, ਬੱਸ ਬੱਸ ਚੱਕੋ, ਟਰੱਕ ਚੱਕੋ, ਜਿਹੜੀ ਵੀ ਮਸ਼ੀਨਰੀ ਤੁਹਾਡੇ ਕੋਲ ਆਵਾਜਾਈ ਦਾ ਸਾਧਨ ਹੈ, ਚੱਕ ਕੇ ਇਹਨਾਂ ਸ਼ਹਿਰੀ ਖੇਤਰਾਂ ਦੇ ਵਿੱਚ ਜਾਓ। ਹੁਸ਼ਿਆਰਪੁਰ, ਗੁਰਦਾਸਪੁਰ, ਤਰਨਤਾਰਨ, ਫਿਰੋਜ਼ਪੁਰ ਦੇ ਪਿੰਡ ਤੇ ਹੋਰ ਕੁਝ ਜ਼ਿਲ੍ਹਿਆਂ ਦੇ ਵਿੱਚ, ਸੁਲਤਾਨਪੁਰ ਲੋਧੀ, ਬਿਆਸ ਦੇ ਵਿੱਚ ਜਾਓ, ਤੁਹਾਨੂੰ ਪਤਾ ਲੱਗੇ ਕਿ ਉੱਥੇ ਹੜ੍ਹਾਂ ਹੜ੍ਹਾਂ ਦੇ ਨਾਲ ਪ੍ਰਭਾਵਿਤ ਹੋਣ ਵਾਲੇ ਲੋਕਾਂ ਦਾ ਕਿਆ ਹਾਲ ਹੈ, ਕਿੰਨਾ ਬੁਰਾ ਹਾਲ ਹੈ ਤੇ ਉਹ ਲੋਕ ਰਾਤਾਂ ਨੂੰ ਜਾਗ ਜਾਗ ਕੇ ਆਪਣੀ ਨੀਂਦ ਗਵਾ ਰਹੇ ਆ, ਰਾਤਾਂ ਕੱਟ ਰਹੇ ਆ, ਪਹਿਰੇ ਦੇ ਰਹੇ ਆ। ਪਰ ਸਾਡੇ ਪੰਜਾਬੀਆਂ ਨੂੰ ਕੁਝ ਮਜ਼ਾਕ ਸੁੱਝਦਾ। ਇਸ ਲਈ ਸਾਨੂੰ ਇਹਨਾਂ ਗੱਲਾਂ ਦਾ ਮਜ਼ਾਕ ਤਾਂ ਬਿਲਕੁਲ ਵੀ ਨਹੀਂ ਬਣਾਉਣਾ ਚਾਹੀਦਾ, ਕਿਉਂਕਿ ਜਦੋਂ ਸਾਡੇ ਆਪ ਤੇ ਬੀਤਦੀ ਹੈ ਕੋਈ ਵੀ ਗੱਲ, ਕੋਈ ਵੀ ਘਟਨਾ, ਤਾਂ ਸਾਨੂੰ ਫਿਰ ਪਤਾ ਲੱਗਦਾ ਕਿ ਇਸ ਗੱਲ ਦਾ, ਇਸ ਘਟਨਾ ਦਾ, ਇਸ ਸੰਕਟ ਦਾ ਕਿੰਨਾ ਕੁ ਦੁੱਖ ਹੈ। ਪਰ ਸਾਨੂੰ ਦੂਜੇ ਦੇ ਦੁੱਖ ਨੂੰ ਦੇਖ ਕੇ ਵੀ ਉਸ ਦੇ ਦੁੱਖ ਨੂੰ ਸਮਝਣਾ ਚਾਹੀਦਾ, ਤਾਂ ਹੀ ਸਾਡੇ ਦੇ ਵਿੱਚ ਜ਼ਮੀਰਾਂ ਜਾਗ ਸਕਦੀਆਂ, ਤਾਂ ਹੀ ਸਾਡੇ ਦੇ ਵਿੱਚ ਮੰਨਿਆ ਜਾ ਸਕਦਾ ਕਿ ਸਾਡੇ ਅੰਦਰ ਇਨਸਾਨੀਅਤ ਹੈਗੀ ਹੈ। ਅਸੀਂ ਪੰਜਾਬੀ ਲੋਕ ਹੈ, ਹਮੇਸ਼ਾ ਹੜ੍ਹ ਪ੍ਰਭਾਵਿਤ ਜਾਂ ਫਿਰ ਕਿਤੇ ਵੀ ਕੋਈ ਹੋਰ ਨੁਕਸਾਨ ਹੁੰਦਾ ਤਾਂ ਅਸੀਂ ਲੋਕਾਂ ਦੀ ਮਦਦ ਕਰਨ ਦੇ ਵਿੱਚ ਅੱਗੇ ਆਉਂਦੇ ਹਾਂ, ਨਾ ਕਿ ਅਸੀਂ ਲੋਕਾਂ ਦਾ ਮਜ਼ਾਕ ਮਨਾਉਣ ਦੇ ਵਿੱਚ। ਇਸ ਗੱਲ ਦਾ ਭਾਈ ਹਮੇਸ਼ਾ ਧਿਆਨ ਰੱਖਿਆ ਕਰੋ, ਜਿਹੜੀਆਂ ਅਜਿਹੀ ਗੱਲਾਂ ਹੁੰਦੀਆਂ ਉਹਨਾਂ ਦਾ ਮਜ਼ਾਕ ਨਾ ਬਣਾਇਆ ਕਰੋ। ਇਸ ਲਈ ਪੰਜਾਬ ਦੇ ਕਈ ਜ਼ਿਲ੍ਹੇ ਤਾਂ ਅਲਰਟ ਦੇ ਉੱਤੇ ਆ, ਜਿਹੜੇ ਮੈਂ ਤੁਹਾਨੂੰ ਦੱਸਿਆ, ਪੰਜ ਤੋਂ ਸੱਤ ਜ਼ਿਲ੍ਹੇ ਅਜਿਹੇ ਆ ਜਿੱਥੇ ਕਦੇ ਵੀ ਤਬਾਹੀ ਆ ਸਕਦੀ ਹੈ। ਤੇ ਉਹਨਾਂ ਲੋਕਾਂ ਨੂੰ ਮੈਂ ਅਪੀਲ ਕਰਦਾ, ਬੇਨਤੀ ਕਰਦਾ ਕਿ ਭਾਈ ਹਮੇਸ਼ਾ ਸੁਚੇਤ ਰਹੋ, ਆਪਣੇ ਬੱਚਿਆਂ ਦਾ, ਬਜ਼ੁਰਗਾਂ ਦਾ, ਪਸ਼ੂਆਂ ਦਾ, ਰਿਸ਼ਤੇਦਾਰਾਂ ਦਾ, ਸਭ ਦਾ ਧਿਆਨ ਰੱਖੋ, ਕਿਸੇ ਦਾ ਵੀ ਨੁਕਸਾਨ ਨਾ ਹੋਵੇ, ਇੱਕ ਦੂਜੇ ਦਾ ਸਾਥ ਦਿਓ। ਇੱਕ ਨੂੰ ਕਦੇ ਵੀ ਆਪਣੇ ਦੁਸ਼ਮਣ ਨੂੰ ਅਜਿਹੇ ਹਾਲਾਤਾਂ ਦੇ ਵਿੱਚ ਮਿੱਤਰ ਬਣਾਉਣ ਦੇ ਲਈ ਸਾਨੂੰ ਬਿਲਕੁਲ ਵੀ ਸੋਚਣਾ ਨਹੀਂ ਚਾਹੀਦਾ, ਇੱਕ ਦੂਜੇ ਦੀ ਮਦਦ ਦੇ ਲਈ ਅੱਗੇ ਵਧਣਾ ਚਾਹੀਦਾ ਹੈ।
ਤੇ ਇੱਕ ਦੂਜੇ ਦੀ ਮਦਦ ਕਰਨ ਲਈ ਅੱਗੇ ਵਧਣਾ ਚਾਹੀਦਾ। ਤੇ ਸਰਕਾਰ ਨੂੰ ਵੀ ਸਾਡੀ ਬੇਨਤੀ ਹੈ ਕਿ ਇਹਨਾਂ ਲੋਕਾਂ ਨੂੰ ਬਿਲਕੁਲ ਸੁਰੱਖਿਅਤ ਇਹਨਾਂ ਸ਼ਹਿਰਾਂ ਚੋਂ ਬਾਹਰ ਕੱਢਿਆ ਜਾਵੇ ਤੇ ਇਹਨਾਂ ਦਾ ਕੋਈ ਵੀ ਜਾਨੀ ਮਾਲੀ ਨੁਕਸਾਨ ਨਾ ਹੋਵੇ। ਤੇ ਮੈਂ ਆਸ ਕਰਦਾ ਤੁਸੀਂ ਆਪਣਾ ਧਿਆਨ ਰੱਖੋਗੇ, ਆਪਣੇ ਯਾਰ ਦੋਸਤਾਂ ਰਿਸ਼ਤੇਦਾਰਾਂ ਦਾ ਧਿਆਨ ਰੱਖੋਗੇ। ਤੇ ਜੇਕਰ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੀ ਹੋਵੇ ਤਾਂ ਸ਼ੇਅਰ ਜ਼ਰੂਰ ਕਰਨਾ। ਜਿਹੜਾ ਵਿਅਕਤੀ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੇਗਾ, ਪਰਮਾਤਮਾ ਤੁਹਾਡੀ ਲੰਮੀ ਉਮਰ ਜ਼ਰੂਰ ਕਰੇਗਾ। ਬਹੁਤ ਬਹੁਤ ਧੰਨਵਾਦ।